ਅਕਾਲ ਜੀ, ਵੀਡੀਓ ਵੇਖ ਰਹੇ ਆਪ ਆਇਆਂ ਨੂੰ ਲੈ ਕੇ ਹਾਜ਼ਰ ਹਾਂ। ਅੱਜ ਦੀ ਵੱਡੀ ਖਬਰ ਸਾਹਮਣੇ ਆ ਰਹੀ। ਅੱਜ ਉਹ ਧੱਕੇਸ਼ਾਹੀ ਕਰ ਰਹੇ ਹਨ, ਨਿਤਿਨ ਗਡਕਰੀ ਨੇ ਕਿਸ ਵੱਲ ਕੀਤਾ ਇਸ਼ਾਰਾ? ਇਸ ਦੇ ਨਾਲ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਅਮਰੀਕਾ ਨਾਲ ਚੱਲ ਰਹੇ ਟੈਰਿਫ ਤਣਾਅ ਦੇ ਸੰਦਰਭ ਵਿੱਚ ਕਿ ਉਸ ਦੇਸ਼ ਜੋ ਅੱਜ ਦੁਨੀਆ ਦਾ ਦਾਦਾਗੀਰੀ ਦੇ ਦਿਖਾ ਰਹੇ ਹਨ, ਉਹ ਅਜਿਹਾ ਇਸ ਲਈ ਕਰ ਸਕਦੇ ਹਨ ਕਿਉਂਕਿ ਉਹ ਆਰਥਿਕ ਤੌਰ ਤੇ ਮਜ਼ਬੂਤ ਹਨ ਅਤੇ ਉਹਨਾਂ ਕੋਲ ਉੱਚ ਤਕਨਾਲੋਜੀ। ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਭਾਰਤ ਨੂੰ ਵੀ ਵਿਸ਼ਵ ਗੁਣ ਗੁਰੂ ਬਣਨ ਲਈ ਆਰਥਿਕ ਤੇ ਤਕਨਾਲੋਜੀ ਦੇ ਖੇਤਰ ਵਿੱਚ ਮਜ਼ਬੂਤ ਹੋਣਾ ਪਵੇਗਾ। ਇਸ ਦੇ ਨਾਲ ਹੀ ਆਰਥਿਕ ਮਜ਼ਬੂਤ ਤੇ ਤਕਨਾਲੋਜੀ ਦੀ ਮਹੱਤਤਾ। ਨਾਗਪੁਰ ਦੇ ਵਿਸ਼ੇਸ਼ Visvesvaraya National Inter Institute of Technology ਵਿੱਚ ਬੋਲਦਿਆਂ ਗਡਕਰੀ ਨੇ ਕਿਹਾ ਕਿ ਜੇਕਰ ਭਾਰਤ ਨੂੰ ਦੂਜੇ ਦੇਸ਼ਾਂ ਦੇ ਨਿਰਭਰਤਾ ਘਟਾਉਣੀ ਹੈ ਤਾਂ ਸਾਨੂੰ ਦਰਾਮਦਾਂ ਨੂੰ ਘਟਾਉਣਾ ਅਤੇ ਨਿਰ ਨਿਰਯਾਤ ਨੂੰ ਵਧਾ ਕੇ ਆਪਣੀ ਆਰਥਿਕ ਨੂੰ ਮਜ਼ਬੂਤ ਬਣਾਉਣਾ ਪਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਸਾਡਾ ਨਿਰਯਾਤ ਅਤੇ ਆਰਥਿਕ ਵਿਵਸਥਾ ਤੇਜ਼ੀ ਨਾਲ ਵੱਧਦੀ ਹੈ ਤਾਂ ਸਾਨੂੰ ਲੱਗਦਾ ਹੈ ਕਿ ਸਾਨੂੰ ਕਿਸੇ ਅੱਗੇ ਝੁਕਣ ਦੀ ਜ਼ਰੂਰਤ ਨਹੀਂ ਪਵੇਗੀ। ਲੋ ਜੋ ਲੋਕ ਦਾਦਾਗੀਰੀ ਕਰ ਰਹੇ ਹਨ, ਉਹ ਇਸ ਲਈ ਕਰ ਰਹੇ ਹਨ ਕਿਉਂਕਿ ਉਹਨਾਂ ਦੀ ਵਿੱਤੀ ਤੌਰ 'ਤੇ ਮਜ਼ਬੂਤ ਬਹੁਤ ਹੈ ਅਤੇ ਉਹਨਾਂ ਕੋਲ ਤਕਨਾਲੋਜੀ ਹੈ। ਧੰਨਵਾਦ।